ਸ੍ਰੀ ਵਾਹਿਗੁਰੂ ਸਾਹਿਬ ਜੀਓ। ਵੈਸਾਖ ਧੀਰਨ ਕਿਉ ਵਾਢੀਆ, ਜਿਨਾ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਤੋਹ। ਮਾਝ ਰਾਗ ਦੇ ਇਸ ਪਾਵਨ ਸ਼ਬਦ ਰਾਹੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਆਪਾਂ ਨੂੰ ਵੈਸਾਖ ਦਾ ਮਹੀਨਾ ਮਨਾਉਣ ਦੀ ਇਜਾਜ਼ਤ ਦੱਸਦੇ ਹਨ ਕਿ ਭਾਵੇਂ ਵੈਸਾਖ ਦੇ ਮਹੀਨੇ ਦੇ ਵਿੱਚ ਕਣਕਾਂ ਪੱਕੀਆਂ ਹਨ, ਹਰੇਕ ਇਸਤਰੀ ਮਰਦ ਦੇ ਅੰਦਰ ਇੱਕ ਬੜੀ ਭਾਵਨਾ ਬਣੀ ਹੋਈ ਹੈ, ਖੁਸ਼ੀ ਬਣੀ ਹੋਈ ਹੈ, ਪਰ ਜਿਨ੍ਹਾਂ ਨੇ ਪਰਮੇਸ਼ਰ ਨੂੰ ਵਿਸਾਰ ਕੇ ਪਰਮੇਸ਼ਰ ਦੇ ਪਿਆਰ ਦਾ ਪ੍ਰਗਟਾਵਾ ਹੀ ਨਹੀਂ ਕੀਤਾ, ਉਹ ਮਾਇਆ ਪਿੱਛੇ ਹੀ ਭੱਜੇ ਫਿਰਦੇ ਹਨ, ਚੇਟਕ ਲੱਗੀ ਹੋਈ ਹੈ, ਉਹਨਾਂ ਨੂੰ ਇਹ ਮਹੀਨਾ ਕਿਵੇਂ ਸੁਖਦਾਈ ਹੋਵੇਗਾ? ਪੁੱਤਰ ਕਲਤਰ ਨਾ ਸੰਗ ਤਨਾ, ਹਰਿ ਅਵਿਨਾਸੀ ਓਹ। ਪਲਚ ਪਲਚ ਸਗਲੀ ਮੋਈ, ਝੂਠੈ ਧੰਦੈ ਮੋਹ। ਭਾਵੇਂ ਪੁੱਤਰ ਹੋਵੇ, ਭਾਵੇਂ ਇਸਤਰੀ, ਭਾਵੇਂ ਇਹ ਸੰਗੀ ਸਾਥੀ, ਧਨ ਪਦਾਰਥ, ਇਹ ਸਾਰਾ ਨਾਸ਼ਵੰਤ ਹੈ। ਉਹ ਇੱਕ ਪਰਮੇਸ਼ਰ ਹੀ ਹੈ ਜੋ ਸਾਡਾ ਸਥਾਈ ਸਾਥੀ ਹੈ, ਉਸ ਦਾ ਸਿਮਰਨ ਕਰਦੇ ਰਹਿਣਾ ਚਾਹੀਦਾ ਹੈ। ਸਾਰੀ ਜੋ ਲੁਕਾਈ ਹੈ, ਸਾਰਾ ਸੰਸਾਰ ਹੈ, ਇਹ ਮਾਇਆ ਦੇ ਝੂਠੇ ਧੰਦੇ ਪਿੱਛੇ ਹੀ ਭੱਜਾ ਫਿਰਦਾ ਫਿਰਦਾ ਖੁਆਰ ਹੋ ਰਿਹਾ ਹੈ। ਇਕਸ ਹਰ ਕੈ ਨਾਮ ਬਿਨਾ ਅੱਗੇ ਲਈਐ ਖੋਹੇ। ਦਇਓ ਵਿਸਾਰ ਵਿਗੋਚਣਾ, ਪ੍ਰਭ ਬਿਨ ਅਵਰ ਨ ਕੋਏ। ਇੱਕ ਪਰਮੇਸ਼ਰ ਦੇ ਨਾਮ ਤੋਂ ਬਿਨਾ ਜੋ ਵੀ ਆਪਾਂ ਇੱਥੇ ਕਮਾਈ ਕਰਦੇ ਹਾਂ, ਉਹ ਜਾਣ ਤੋਂ ਪਹਿਲਾਂ ਖੋਹੀ ਜਾਂਦੀ ਹੈ। ਪਰਮੇਸ਼ਰ ਦੇ ਨਾਮ ਨੂੰ ਵਿਸਾਰ ਕੇ ਖੁਆਰ ਹੀ ਹੋਣਾ ਹੈ। ਪਰਮੇਸ਼ਰ ਤੋਂ ਬਗੈਰ ਇੱਥੇ ਕੋਈ ਸੱਚਾ ਸਾਥੀ ਨਹੀਂ ਹੈ। ਪ੍ਰੀਤਮ ਚਰਨੀ ਜੋ ਲਗੇ, ਤਿਨ ਕੀ ਨਿਰਮਲ ਸੋਏ। ਜੋ ਪਰਮੇਸ਼ਰ ਦੇ ਚਰਨਾਂ ਨਾਲ ਚੰਬੜ ਜਾਂਦੇ ਹਨ, ਲੱਗ ਜਾਂਦੇ ਹਨ, ਭਾਵ ਜੋ ਹੁਕਮ ਬਖਸ਼ਿਆ ਜਾਂਦਾ ਹੈ, ਜੋ ਰਾਹ ਵਿਖਾਇਆ ਜਾਂਦਾ, ਉਸ ਰਾਹ ਤੇ ਤੁਰਨ ਲੱਗ ਜਾਂਦੇ ਹਨ, ਉਹਨਾਂ ਦੀ ਮੱਤ ਜੋ ਹੈ ਉਹ ਮੈਲ ਰਹਿਤ ਹੋ ਜਾਂਦੀ ਹੈ, ਉਹ ਸਤਿਕਾਰੇ ਜਾਂਦੇ ਹਨ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਵੈਸਾਖ ਸੁਹਾਵਾ ਤਾ ਲਗੈ, ਜਾਂ ਸੰਤ ਭੇਟੈ ਹਰ ਸੋਏ। ਮਹਾਰਾਜ ਹੁਕਮ ਕਰਦੇ ਹਨ ਕਿ ਧੰਨ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਬੇਨਤੀ ਕਰੋ ਕਿ ਤੁਹਾਡਾ ਸਾਨੂੰ ਸਾਥ ਪ੍ਰਾਪਤ ਹੋ ਜਾਵੇ, ਤੁਹਾਡੇ ਹੁਕਮ ਨੂੰ ਮੰਨਣ ਜੋਗੇ ਹੋ ਜਾਈਏ। ਇਹ ਵੈਸਾਖ ਦਾ ਮਹੀਨਾ ਤਾਂ ਹੀ ਸਾਨੂੰ ਸੋਹਣਾ ਲੱਗੇਗਾ ਜੇ ਸਾਨੂੰ ਸ਼ਬਦ ਗੁਰੂ ਦੀ ਸਮਝ ਲੱਗ ਜਾਵੇਗੀ ਕਿ ਇਹ ਸ਼ਬਦ ਗੁਰੂ ਨੂੰ ਮੰਨ ਕੇ ਪ੍ਰੈਕਟਿਸ ਕਰਕੇ ਹੀ ਪਰਮੇਸ਼ਰ ਦੀ ਪ੍ਰਾਪਤੀ ਕਰਨੀ ਹੈ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਐਤਵਾਰ ਵੈਸਾਖ ਦਾ ਮਹੀਨਾ ਆਰੰਭ ਹੋਇਆ, ਕਣਕ ਦਾ ਸੀਜ਼ਨ, ਸੁੱਖ ਸੁਖਾਂ ਦਾ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਕੱਟਣਾ ਕਮਾਉਣਾ ਦੇਵੇ, ਸੁੱਖ ਸੁਖਾਂ ਸਖੀਰ ਥਾਂ ਦੇ ਉੱਤੇ ਇਹ ਲੱਗੇ, ਸਾਨੂੰ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ, ਸਤੋਂ ਖੇਤ ਜਮਾਇਓ ਸਤੋਂ ਛਾਂ ਵਾਹਣ। ਸੱਤ ਦੇ ਬਲ ਦੇ ਨਾਲ ਤੁਸੀਂ ਉਜੜੀ ਖੇਤੀ ਹਰੀ ਭਰੀ ਕੀਤੀ, ਸੱਤ ਦੇ ਬਲ ਨਾਲ ਤੁਸੀਂ ਰਖਵਾਲੀ ਕੀਤੀ। ਸਾਨੂੰ ਸੱਤ ਦੀ ਵਾਹੀ ਦੇ ਉਤਪਾਦ ਖਾਣ ਦਾ ਸੁਭਾਗ ਪ੍ਰਾਪਤ ਹੋਵੇ ਤੇ ਜਿਨ੍ਹਾਂ ਨੂੰ ਅਸੀਂ ਵੇਚੀਏ ਉਹ ਵੀ ਸੱਤ ਦੇ ਬਲ ਦੀ ਕਮਾਈ ਖਾਣ, ਤਾਂ ਕਿ ਉਹਨਾਂ ਦੇ ਸਰੀਰ ਤੰਦਰੁਸਤ ਰੋਗ ਰਹਿਤ ਹੋਣ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।